Lok Sabha ਚੋਣਾਂ ਦੀ ਤਿਆਰੀ ਨੂੰ ਲੈ ਕੇ ਮੁੱਖ ਮੰਤਰੀ Bhagwant Mann ਵੱਲੋਂ ਵਿਧਾਇਕਾਂ ਨਾਲ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਅੱਜ ਲੋਕ ਸਭਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਸਾਰੇ ਵਿਧਾਇਕਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਆਮ ਆਦਮੀ ਪਾਰਟੀ ਵੱਲੋਂ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਵੀ ਮੌਜੂਦ ਰਹੇ। ਮੀਟਿੰਗ ਵਿੱਚ ਚੋਣ ਦੀ ਰਣਨੀਤੀ ਨੂੰ ਲੈ ਕੇ ਚਰਚਾ ਕੀਤੀ ਗਈ।
ਸਾਡੇ ਹਲਕੇ ਤੋਂ, ਵੱਖ ਵੱਖ ਹਲਕਿਆਂ ਤੋਂ ਸਾਡੇ ਐਮਐਲਏ ਸਾਹਿਬਾਨ, ਅਸੀਂ ਆਪਣੇ ਮੁੱਖ ਮੰਤਰੀ Bhagwant Mann ਜੀ ਨੂੰ ਮਿਲ ਕੇ ਆਏ ਹਾਂ, ਕਿਉਂਕਿ ਅੱਜ ਪੂਰੇ punjab ਬਹੁਤ ਵਧੀਆ ਮਾਹੌਲ ਹੈ ਆਮ ਆਦਮੀ ਪਾਰਟੀ ਦਾ, Bhagwant Mann ਜੀ ਦਾ,
यार थोड़ा कैमरा डाउन करी ब्रदर।
उठा ले हाथ थोड़ा।
ਜਿਨ੍ਹਾਂ ਨੇ 2 ਸਾਲ ਦੇ ਵਿੱਚ ਰਿਕਾਰਡ ਤੋੜ ਕੰਮ ਕੀਤੇ ਨੇ।
हाँ,
यार कैमरा डाउन कर ले यार।
ਚਾਹੇ ਗੱਲ ਕਰੀਏ ਐਜੂਕੇਸ਼ਨ ਦੀ, ਚਾਹੇ ਗੱਲ ਕਰੀਏ ਹੈਲਥ ਦੀ, ਚਾਹੇ ਜ਼ਿਮੀਂਦਾਰ ਜਿਹੜੇ ਸਾਡੇ ਭਰਾ ਸੀ ਜਿਹਨਾਂ ਨੂੰ ਪਾਣੀ ਨਹੀਂ ਸੀ ਪਹੁੰਚਦਾ, ਉਹਨੂੰ ਨਹਿਰਾਂ ਚੱਕ ਕੇ ਆਪਾਂ ਪਾਣੀ ਦੇ ਰਹੇ ਹਾਂ।
तुम्हारा ही फ्रेम आ रहा है। वर्ल्ड छोड़ दे।
ਚਾਹੇ ਗੱਲ ਕਰੀਏ ਜੌਬ ਦੀ, ਘੱਟੋ ਘੱਟ 43,000 ਦੇ ਕਰੀਬ ਜਿਹੜੀ ਜੌਬ ਦਿੱਤੀਆਂ ਨੇ punjab, ਅਸੀਂ ਉਹ ਮੁੱਦੇ ਲੈ ਕੇ ਜਾਵਾਂਗੇ। ਕਿਉਂਕਿ ਅੱਜ ਜਿਹੜੇ ਪਿੰਡਾਂ ਦੀ ਗੱਲ ਕਰ, ਚਾਹੇ ਸ਼ਹਿਰਾਂ ਦੀ ਗੱਲ ਕਰ ਲਓ, 90% ਦੇ ਲੋਕ ਜਿਹੜੇ ਗਰੀਬ ਸੀਗੇ ਜਾਂ ਮਿਡੋਕਰ ਸੀਗੇ, ਉਹਨਾਂ ਦਾ ਬਿੱਲ ਜ਼ੀਰੋ ਆ ਰਿਹਾ। ਤੇ ਉਹ ਜ਼ੀਰੋ ਬਿੱਲ ਕਰਕੇ ਲੋਕ ਜਿਹੜੇ ਹੈ ਉਹ ਸਾਡੇ ਆਮ ਆਦਮੀ ਪਾਰਟੀ ਦਾ ਸਾਥ ਦੇ ਰਹੇ ਆ। ਸਾਨੂੰ ਪੂਰੀ ਉਮੀਦ ਹੈ, ਜਿਵੇਂ ਅੱਜ ਅਸੀਂ 9 ਦੇ 9 ਇੱਥੇ ਐਮਐਲਏ ਸਾਹਿਬਾਂ ਨੇ ਇੱਥੇ ਪਹੁੰਚੇ, ਚਾਹੇ ਖੰਨੇ ਤੋਂ, ਚਾਹੇ ਅਮਰਗੜ੍ਹ ਸਾਹਿਬ ਤੋਂ, ਚਾਹੇ ਬਸੀ ਪਠਾਣਾ ਤੋਂ, ਚਾਹੇ ਸਾਡੇ ਵੜਿੰਗ ਸਾਹਿਬ ਆਏ ਨੇ ਆਪਣਾ ਅਮਲੋਹ ਤੋਂ, ਸਾਡੇ ਰਾਏਕੋਟ ਸਾਹਿਬ ਤੋਂ ਆਏ ਆ, ਮੁੰਡੀਆਂ ਸਾਹਿਬ ਆਏ ਸਾਹਨੇਵਾਲ ਸਾਹਿਬ ਤੋਂ, ਸਾਡੇ ਫਤਿਹਗੜ੍ਹ ਸਾਹਿਬ ਤੋਂ ਆਏ ਆ, ਸੋਹਣ ਸਾਹਿਬ ਸਾਡੇ ਖੰਨੇ ਤੋਂ।
यार वायर मर्जी पीछे नहीं वायर आ रही है तेरी कैमरे लेंस में। नहीं मेरी नहीं, उधर ही वाली ठीक है।
ਤੇ ਸਾਨੂੰ ਪੂਰੀ ਉਮੀਦ ਹੈ ਅਸੀਂ 9 ਦੀਆਂ 9 ਇੱਥੇ ਜੇ 9 ਹਲਕੇ ਪੈਂਦੇ ਉਹ ਤੋਂ ਵੱਧ ਵੱਧ ਜਿੱਤਾਂਗੇ, ਸਾਨੂੰ ਪੂਰੀ ਹੈ। ਕਿਉਂਕਿ Bhagwant Mann ਜੀ
नीचे कर ले, तू किसी के फ्रेम नहीं लगा रहा।
ਲੋਕ ਜਿਹੜੇ punjab ਦੇ ਲੋਕ ਹੈ ਉਹ ਬਹੁਤ ਜ਼ਿਆਦਾ ਪਸੰਦ ਕਰਦੇ ਆ।
ए नहीं आगे है, ए नहीं तेरा दाएं बाएं भी नहीं है।
ਜੋ ਅੱਜ ਕੇਜਰੀਵਾਲ ਸਾਹਿਬ ਨਾਲ ਧੱਕਾ ਕੀਤਾ, ਮੋਦੀ ਨਾਲ ਧੱਕਾ ਕੀਤਾ, ਤੇ ਕੱਲ੍ਹ ਸੰਜੇ ਜੀ ਸਾਡੇ ਜਿਹੜੇ ਬੜੇ ਲੀਡਰ, ਸਾਡੇ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜ਼ਮਾਨਤ ਹੋਈ ਹੈ।
वो प्रीतम इतना तो मैं ऐसे ही दबा के रखूंगा, मेरे कंधे पे ले लो।
ਜਿਹੜਾ ਕੇਜਰੀਵਾਲ ਸਾਹਿਬ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੱਖਾਂ ਦੀ ਤਾਦਾਦ 'ਚ ਲੋਕ ਦਿੱਲੀ ਗਏ।
हाथ नीचे रखेगा तो मेरे फ्रेम पे ही आ रहा है भाई तू पूरा। ए एन बी तेरे फ्रेम में नहीं है,
ਪਹਿਲਾਂ ਉਹ ਸਰਵੇ ਦੀ ਗੱਲ ਕਰਦੇ ਵੀ ਇੰਨੀਆਂ ਸੀਟਾਂ ਆਉਣਗੀਆਂ, ਬੀਜੇਪੀ ਨੂੰ ਇੰਨੀਆਂ ਆਉਣਗੀਆਂ ਜਾਂ ਕਾਂਗਰਸ ਨੂੰ ਇੰਨੀਆਂ ਆਉਣਗੀਆਂ ਦੂਜਾ। ਅੱਜ ਜਿਹੜਾ ਸਰਵੇ ਦਿੱਲੀ ਦਾ ਵੀ ਹੈ, ਉਹ ਵੀ ਅੱਜ ਉਹ ਧੱਕੇ ਕਰਕੇ 7-0, ਅਸੀਂ 7 ਜਿੱਤ ਰਹੇ ਹਾਂ ਉੱਥੇ। Punjab ਅਸੀਂ 13 ਸੀਟਾਂ ਜਿੱਤਾਂਗੇ, ਉਹ ਸਾਨੂੰ ਬੜਾ ਵੱਡਾ ਇਸ ਚੀਜ਼ ਦਾ ਹੰਗਾਰਾ ਹੈ।
मैं नीचे कर रहा हूँ, पकड़ नहीं रहा, नीचे कर रहा हूँ।
ਜਦ ਤੱਕ ਇਹ ਧੱਕੇ ਇਹ ਕਰਦੇ ਰਹਿਣਗੇ, ਜਾਂ ਮੋਦੀ ਧੱਕੇ ਕਰੂਗਾ ਜਾਂ ਬੀਜੇਪੀ ਗਵਰਨਮੈਂਟ ਕਰੂਗਾ, ਅਸੀਂ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸਾਰੇ ਇਕੱਠੇ ਹਾਂ।
ਜੀਪੀ ਜੀ, ਤੁਹਾਡੇ ਪੁਰਾਣੇ ਸਾਥੀਆਂ ਨਾਲ, ਕਾਂਗਰਸੀਆਂ ਨਾਲ ਤੁਹਾਡਾ ਮੁਕਾਬਲਾ ਹੋਏਗਾ, ਕਿਵੇਂ ਲੱਗਦਾ ਤੁਹਾਡੇ ਲਈ ਮੁਕਾਬਲੇ 'ਚ ਹੈਗੇ?
ਕਿਉਂਕਿ ਕਾਂਗਰਸ ਪਾਰਟੀ punjab 'ਚ ਮੁਕਾਬਲੇ 'ਚ ਨਹੀਂ ਗਈ।
ਕਿਉਂਕਿ ਆਮ ਆਦਮੀ ਪਾਰਟੀ ਜੋ Bhagwant Mann ਜੀ ਨੇ ਕੰਮ ਕੀਤੇ ਆ, ਲੋਕ ਸਾਰੇ ਜਿਵੇਂ 92 ਸਾਡੇ ਐਮਐਲਏ ਜਿੱਤੇ ਸੀਗੇ, ਤੇ ਸਾਨੂੰ ਇਹ ਜਿਵੇਂ ਲੋਕੀ ਵੱਖਰੀਆਂ ਵੱਖਰੀਆਂ ਗੱਲਾਂ ਕਰੀ ਜਾਣ, ਪਰ ਅਸੀਂ 13 ਦੀਆਂ 13 ਸੀਟਾਂ ਅਸੀਂ ਜਿੱਤ ਕੇ Bhagwant Mann ਜੀ ਝੋਲੀ 'ਚ ਪਾਵਾਂਗੇ, ਕੇਜਰੀਵਾਲ ਸਾਹਿਬ ਦੀ ਝੋਲੀ 'ਚ।
ਜੀਪੀ ਸਾਹਿਬ, ਸੀਐਮ ਸਾਹਿਬ ਪ੍ਰਚਾਰ ਕਰਨ ਲਈ ਕਦੋਂ ਆ ਰਹੇ? ਕੋਈ ਰੋਡ ਸ਼ੋਅ ਦਾ ਪਲਾਨ ਬਣਿਆ ਜਾਂ ਕੀ ਕੁਝ ਬਣਿਆ?
ਸੀਐਮ ਸਾਹਿਬ ਨਾਲ ਜਿਹੜੀ ਗੱਲ ਹੋਈ ਹੈ, ਉਹ ਸਾਨੂੰ ਹਰ ਹਲਕੇ ਨੂੰ 3-4-4 ਦਿਨ ਟਾਈਮ ਦੇਣਗੇ ਤੇ ਰੋਡ ਸ਼ੋਅ ਵੀ ਕਰਾਂਗੇ, ਜਿਹੜੀ ਭਰਵੀਆਂ ਰੈਲੀਆਂ ਵੀ ਕਰਾਂਗੇ, ਉਹਦੇ ਨਾਲ ਲੋਕੀ ਮਾਹੌਲ ਬਣਦਾ। ਸਾਨੂੰ ਪੂਰੀ ਆਸ ਹੈ, ਅਸੀਂ ਜਿਹੜਾ ਫਤਿਹਗੜ੍ਹ ਸਾਹਿਬ ਆਪਣਾ ਹਲਕਾ ਜਿੱਤਾਂਗੇ,
ਕਾਂਗਰਸ ਦੇ ਮੁਕਾਬਲੇ ਤੋਂ ਬਾਹਰ ਹੋਣ ਦੇ ਕਾਰਨ ਕੀ ਹੈ?
ਕਿਉਂਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਡਿਸਪਲਿਨ ਦੀ ਗੱਲ ਹੈ, ਜਿਹਨੂੰ ਉਹ ਟਿਕਟ ਦਿੰਦੇ ਆ ਤੇ ਉਹਨੂੰ ਪਹਿਲਾਂ ਹਰਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੰਦੇ ਨੇ। ਐਵੇਂ ਤੁਹਾਡੇ ਸਾਹਮਣੇ ਆਉਣ ਵਾਲੇ ਟਾਈਮ 'ਚ ਵੀ ਇਹ ਚੀਜ਼ ਹੋਣੀ ਹੈ, ਪਰ ਸਮੁੱਚੀ ਜਿਹੜੀ ਆਮ ਆਦਮੀ ਪਾਰਟੀ ਸਾਡੇ punjab 'ਚ ਉਹ ਪੂਰੀ ਇਕੱਠੀ ਹੈ।
ਜੀ
ਤੇ
ਚੰਨੀ ਤੁਹਾਡੇ ਪੁਰਾਣੇ ਮਿੱਤਰ ਨੇ ਚੰਨੀ, ਉਹ ਉਹਨਾਂ ਨੇ ਕੇਕ ਕੱਟਿਆ, ਉੱਤੇ ਲਿਖਿਆ ਸੀ ਚੰਨੀ ਜਲੰਧਰੀ, ਕਹਿੰਦੇ ਜਲੰਧਰ ਸ਼ਾਇਦ ਕੇਕ ਜਿਹੜਾ ਜਾ ਰਹੇ ਨੇ।
ਅਮਰ ਸਿੰਘ
ਚੰਨੀ ਤਾਂ ਮੇਰਾ ਮਿੱਤਰ ਮੁੱਤਰ ਕਦੇ ਵੀ ਨਹੀਂ ਰਿਹਾ, ਕਦੇ ਵੀ ਨਹੀਂ ਰਿਹਾ, ਠੀਕ ਹੈ ਜੀ। ਤੇ ਅਸੀਂ ਤਾਂ ਹੁਣ ਜਿਹੜੇ ਸਾਡੇ ਤਾਂ ਹੁਣ ਮਿੱਤਰ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਉਹ ਨੇ, ਜਿਨ੍ਹਾਂ ਨੇ punjab ਬਚਾਉਣਾ, ਜਿਹਨੇ punjab ਨੂੰ ਅੱਗੇ ਲੈ ਕੇ ਜਾਣਾ।
ਕੈਮਰਾ 'ਚ
ਅੱਜ ਜਿਹੜੇ ਗਰੀਬ ਲੋਕ ਨੇ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਨੇ, ਅੱਜ ਪੂਰੇ ਇਹ ਤੋਂ ਸਰਕਾਰ ਤੋਂ ਬਹੁਤ ਜ਼ਿਆਦਾ ਖੁਸ਼ ਹੈ। ਸਾਨੂੰ ਪੂਰੀ ਆਸ ਹੈ।
ਵਿਧਾਇਕਾਂ ਦੀ ਕੀ
ਇਹ ਅਸੀਂ
ਜੇ ਅਮਰ ਸਿੰਘ ਹੁੰਦੇ ਆ ਤਾਂ ਤੁਸੀਂ ਕੰਪੀਟੀਸ਼ਨ ਕਿਵੇਂ ਤੇ?
ਜ਼ਿੰਮੇਵਾਰੀ ਲਗਾਈ ਹੈ ਵਿਧਾਇਕਾਂ ਦੀ?
ਐਕਚੁਅਲੀ ਕੀ ਹੈ ਜੀ, ਕੋਈ ਵੀ ਆ ਜਾਏ, ਕਿਉਂਕਿ ਅਸੀਂ ਆਮ ਆਦਮੀ ਪਾਰਟੀ ਆਪਣੀ ਪਾਰਟੀ ਦੀ ਗੱਲ ਕਰਨੀ ਹੈ, ਆਪਣੀ ਪਾਰਟੀ ਦੇ ਜਿਹੜੇ ਮੁੱਦੇ ਲੋਕਾਂ ਲੈ ਕੇ ਜਾਵਾਂਗੇ, ਉਹਦੇ ਆਧਾਰ 'ਤੇ ਜਿੱਤਾਂਗੇ।
ਠੀਕ ਹੈ, thank you.
ਠੀਕ ਹੈ।
ਇੱਕ ਸੈਕਿੰਡ, ਇੱਕ ਸੈਕਿੰਡ।